ਸ਼ਹਿਰ ਦੇ ਵਿੱਚ ਜਿਹੜੇ ਹੋਟਲ ਹਾਟਲ ਬਣੇ ਹੈਗੇ ਆ, ਉਹ ਬਹੁਤ ਮਹਿੰਗੇ ਆ। ਖਾਣ ਪੀਣ ਦਾ ਸਮਾਨ ਵੀ ਬਹੁਤ ਜ਼ਿਆਦਾ ਮਹਿੰਗਾ। ਤੇ ਮਹਿੰਗਾਈ ਦੇ ਚੱਕਰ ਦੇ ਵਿੱਚ ਜਿਹੜਾ ਅਸੀਂ ਇੱਥੇ ਇੱਕ ਕਾਟੇਜ ਲਿਆ ਗਾ ਦੋ ਦਿਨਾਂ ਵਾਸਤੇ, ਜਿਹਦਾ ਰੈਂਟ ਸਾਨੂੰ ਲਗਭਗ ਬਾਰਾਂ ਕੁ ਹਜ਼ਾਰ ਰੁਪਈਆ ਜਿਹੜਾ ਦੋ ਦਿਨਾਂ ਦਾ ਪਿਆ ਗਾ। ਅਤੇ ਉਹ ਕਾਟੇਜ ਦੇ ਵਿੱਚ ਜਿਹੜਾ ਤਿੰਨ ਕਮਰੇ ਬਣੇ ਹੋਏ ਆ। ਆਹ ਸਾਹਮਣੇ ਤੁਸੀਂ ਜਿਹੜਾ ਫਰੇਮ ਦੇ ਵਿੱਚ ਬਿਲਡਿੰਗ ਦੇਖ ਰਹੇ ਹੋ, ਇਹ ਸਾਡਾ ਕਾਟੇਜ ਆ। ਇੱਧਰ ਲੋਕਾਂ ਨੇ ਇੱਦਾਂ ਦੇ ਘਰ ਬਣਾ ਕੇ, ਜਿਹੜੇ ਆਸੇ-ਪਾਸੇ ਤੁਸੀਂ ਘਰ ਵੀ ਦੇਖ ਰਹੇ ਹੋ, ਇਹ ਸਾਰੇ ਕਾਟੇਜ ਹੀ ਆ। ਲੋਕ ਆਪ ਤਾਂ ਬਾਹਰ ਰਹਿੰਦੇ ਆ, ਪਰ ਉਹਨਾਂ ਨੇ ਇੱਥੇ ਕਾਟੇਜ ਬਣਾ ਰੱਖੇ ਹੈਗੇ ਆ ਅਤੇ ਇੱਥੇ ਉਹ ਰੈਂਟ 'ਤੇ ਚੜ੍ਹਾ ਦਿੰਦੇ ਆ। ਕੇਅਰ ਟੇਕਰ ਇਹਨਾਂ ਦੇ ਵਿੱਚ ਰੱਖੇ ਆ, ਕੋਈ ਚੱਕਰ ਨਹੀਂ ਗਾ, ਸਾਰਾ ਕੰਮ ਉਹ ਕਰਦੇ ਹੈਗੇ ਆ। ਬਸ ਜਿਹੜਾ ਕੋਈ ਆਪਾਂ ਖਾਣ ਪੀਣ ਦਾ ਕੰਮ ਕਰਨਾ ਹੁੰਦਾ ਗਾ, ਬਣਾਉਣਾ ਹੁੰਦਾ ਜੋ ਵੀ ਚੀਜ਼, ਉਹ ਆਪਣੇ ਕੋਲੇ ਸਮਾਨ ਹੁੰਦਾ ਗਾ। ਬਾਕੀ ਭਾਂਡਾ ਟੀਂਡਾ ਹੈਗਾ ਜਿਹੜਾ, ਉਹ ਸਾਰਾ ਆਪਾਂ ਨੂੰ ਅਵੇਲੇਬਲ ਕਰਾ ਦਿੰਦੇ ਆ। ਅਤੇ ਤੁਹਾਨੂੰ ਮੈਂ ਦਿਖਾਉਣਾ ਹੁਣ ਵੀ ਇਹ ਕਿੱਦਾਂ ਦਾ ਕਾਟੇਜ ਸੀਗਾ। ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਜਿਹੜਾ ਬਣਿਆ ਹੈਗਾ।
ਆਓ ਤੁਹਾਨੂੰ ਆਪਾਂ ਹੁਣ ਅੰਦਰ ਲੈ ਕੇ ਚੱਲਦੇ ਹਾਂ ਅਤੇ ਦਿਖਾਉਂਦੇ ਹਾਂ ਵੀ ਅੰਦਰ ਜਿਹੜਾ ਹੈਗਾ ਸਿਸਟਮ ਉਹ ਕਿੱਦਾਂ ਦਾ ਹੈਗਾ। ਤੋ ਆਹ ਗੇਟ ਆ ਜਿਹੜਾ ਇਹਦਾ ਮੇਨ ਐਂਟਰੀ ਗੇਟ ਆ। ਇਹ ਜਦੋਂ ਕਿ ਗੇਟ ਦੇ ਵਿੱਚ ਆਪਾਂ ਵੜਾਂਗੇ ਤਾਂ ਸਾਹਮਣੇ ਸਾਹਮਣੇ ਆਪਾਂ ਨੂੰ ਸੋਫੇ ਸਾਫੇ ਲੱਗੇ ਬੈਠਣ ਵਾਸਤੇ, ਇੱਥੇ ਆਪਾਂ ਇਸ ਲੋਬੀ ਦੇ ਵਿੱਚ ਬੈਠ ਸਕਦੇ ਹਾਂ। ਆਹ ਸਾਹਮਣੇ ਇੱਕ ਕਮਰਾ ਹੈਗਾ ਜਿਹੜਾ ਇਹ ਅਸੀਂ ਡਰਾਈਵਰਾਂ ਨੂੰ ਦਿੱਤਾ ਸੀਗਾ, ਕਿਉਂਕਿ ਦੋ ਡਰਾਈਵਰ ਸੀਗੇ ਆਪਣੇ ਨਾਲ। ਇੱਕ ਕਮਰਾ ਜੀ ਆਹ ਸਾਹਮਣੇ ਅਤੇ ਆਹ ਦੋ ਕਮਰੇ ਇਹਦੇ ਉੱਪਰ ਆ। ਇਹ ਆਪਾਂ ਪੌੜੀਆਂ ਚੜ੍ਹ ਕੇ ਉੱਪਰ ਤੁਹਾਨੂੰ ਦਿਖਾਉਣੇ ਆ ਵੀ ਉੱਤੇ ਆਹ ਦੋ ਮ- ਦੋ ਰੂਮ ਆ ਆਹਮਣੋ ਸਾਹਮਣੇ। ਉੱਤੇ ਵੀ ਜਿਹੜਾ ਲੌਬੀ ਹੈ ਜਿਹੜਾ ਬਹੁਤ ਵਧੀਆ ਬਣੀ ਹੋਈ ਆ, ਸਿਟਿੰਗ ਦਾ ਕਾਫੀ ਅਰੇਂਜਮੈਂਟ ਕੀਤਾ ਗਿਆ, ਡਾਈਨਿੰਗ ਟੇਬਲ ਲੱਗਿਆ ਹੋਇਆ ਅਤੇ ਇੱਕ ਪਾਸੇ ਜਿਹੜਾ ਪਾਣੀ ਪੂਣੀ ਪਿਆ ਪੀਣ ਵਾਲਾ। ਅਤੇ ਆਹ ਹੈਗੀ ਆ ਜੀ ਰਸੋਈ। ਇਹ ਰਸੋਈ ਦੇ ਵਿੱਚ ਹਰੇਕ ਚੀਜ਼ ਇਹਨਾਂ ਨੇ ਰੱਖੀ ਆ, ਗ੍ਰੈਂਡਰ ਵੀ ਰੱਖਿਆ ਗਾ, ਗੈਸ ਸਿਲੰਡਰ ਹੋ ਗਿਆ, ਸਾਰਾ ਭਾਂਡੇ ਭੁੰਡੇ ਸਾਰਾ ਕੁਛ ਇਹਦੇ ਵਿੱਚ ਸੀਗਾ। ਅਤੇ ਆਓ ਹੁਣ ਆਪਾਂ ਬਾਹਰ ਦਾ ਮਾਹੌਲ ਤੁਹਾਨੂੰ ਦਿਖਾਉਣੇ ਆ।
ਲਓ ਵੀ, ਇਹ ਹੈ ਜੀ ਇੱਥੋਂ ਦਾ ਮੇਨ ਪਾਰਟ। ਕਾਟੇਜ ਦੇ ਬੈਕ ਸਾਈਡ ਤੇ ਇਹ ਜਗ੍ਹਾ ਹੈਗੀ ਆ। ਆਸੇ-ਪਾਸੇ ਜਿਹੜਾ ਕੁਦਰਤ ਆਪਦਾ ਰੰਗ ਦਿਖਾ ਰਹੀ ਆ। ਇੱਥੇ ਵਿਚਾਲੇ ਰਾਤ ਨੂੰ ਕੈਂਪ ਫਾਇਰ ਹੁੰਦਾ ਗਾ। ਅਸੀਂ ਵੀ ਕੀਤਾ ਸੀਗਾ, ਪਰ ਇੱਕ ਵਾਰੀ ਕੀਤਾ ਸੀਗਾ, ਕਿਉਂਕਿ ਬਾਰਿਸ਼ ਜਿਹੜੀ ਹੈਗੀ ਆ ਦੋ ਦਿਨ ਉਹ ਰੁਕੀ ਨਹੀਂ ਗੀ, ਲਗਾਤਾਰ ਬਾਰਿਸ਼ ਹੋ ਰਹੀ ਹੈਗੀ ਆ।
ਤੋ ਬਾਰਿਸ਼ ਕਰਕੇ ਮਾਹੌਲ ਤਾਂ ਪੂਰਾ ਬੰਨਿਆ ਗਿਆ, ਪਰ ਥੋੜ੍ਹਾ ਜਿਹਾ ਘੁੰਮਣ ਫਿਰਨ ਦੇ ਵਿੱਚ ਬੜੀ ਦਿੱਕਤ ਆਈ, ਕਿਉਂਕਿ ਜਵਾਕਾਂ ਦੇ ਨਾਲ ਔਖਾ ਗਾ। ਤੋ ਇਹ ਮੌਸਮ ਦੇ ਵਿੱਚ ਇੱਥੇ ਆਉਣਾ, ਮਾਨਸੂਨ ਦੇ ਮੌਸਮ ਦੇ ਵਿੱਚ ਇੱਥੇ ਆਉਣਾ ਗਾ ਥੋੜ੍ਹਾ ਜਿਹਾ ਔਖਾ ਗਾ। ਅਦਰਵਾਈਜ਼ ਜੇਕਰ ਤੁਸੀਂ ਠੰਡ ਠੁੰਡ ਦੇ ਮੌਸਮ ਦੇ ਵਿੱਚ ਇੱਥੇ ਆਉਣੇ ਹੋ ਜਾਂ ਕੋਈ ਮਹੀਨਾ ਪਹਿਲਾਂ ਆਉਣੇ ਹੋ ਤਾਂ ਇੱਥੇ ਵਧੀਆ ਗਾ। ਹੁਣ ਤੁਸੀਂ ਆਹ ਦੇਖ ਸਕਦੇ ਹੋ, ਆਹ ਬੱਦਲ ਸਾਰੇ ਪੂਰੇ ਘਰਾਅ ਦੇ ਵਿੱਚ ਆ, ਇਹਨਾਂ ਨੇ ਘੇਰ ਰੱਖਿਆ ਪੂਰਾ ਜਿਹੜਾ ਪਹਾੜ ਹੈਗੇ ਆ, ਤੇ ਬਾਰਿਸ਼ ਦਾ ਜਿਹੜਾ ਮਾਹੌਲ ਬਣਿਆ ਪਿਆ ਹੈਗਾ ਹੁਣ। ਇਹ ਕਾਟੇਜ ਜਿਹੜੇ ਬੰਦੇ ਦਾ ਹੈਗਾ, ਉਹਨੇ ਗਾਂਹ ਕਿਸੇ ਨੂੰ ਲੀਜ਼ 'ਤੇ ਦੇ ਤਾ ਗਾ। ਮਤਲਬ ਵੀ ਉਹਨੇ ਇੱਕ ਵਾਰੀ 'ਚ ਹੀ ਪੈਸੇ ਲੈ ਲਏ, ਉਹ ਆਪਾਂ ਨੂੰ ਪਤਾ ਨਹੀਂ ਵੀ ਉਹਨੇ ਕੀ ਲਿਆ ਗਾ ਕੀ ਨਹੀਂ ਲਿਆ ਗਾ। ਤੇ ਜਿਹੜੇ ਬੰਦੇ ਨੇ ਲੀਜ਼ 'ਤੇ ਲਿਆ ਗਾ, ਉਹ ਇਹਨੂੰ ਹੁਣ ਰੈਂਟ 'ਤੇ ਦਿੰਦਾ ਗਾ। ਇੱਧਰ ਇਹ ਸਿਸਟਮ ਆ। ਇਸ ਵਕਤ ਸੁਬਾਹ ਗਿਆਰਾਂ ਕੁ ਵਜੇ ਤਿਆਰ ਤੁਰ ਹੋ ਕੇ ਥੱਲੇ ਆ ਗਏ ਸੀਗੇ ਤੇ ਤਬੀਅਤ ਥੋੜ੍ਹੀ ਜਿਹੀ ਖਰਾਬ ਹੋਈ ਪਈ ਆ, ਕਿਉਂਕਿ ਜ਼ੁਕਾਮ ਲੱਗਿਆ ਪਿਆ ਹੈਗਾ ਤੇ ਠੰਡ ਜ਼ਿਆਦਾ ਹੈਗੀ ਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਚਾਹ ਵਾਲੀ ਫੈਕਟਰੀ ਦੇ ਵਿੱਚ ਆਏ ਆ। ਚਾਹ ਤੇ ਚਾਕਲੇਟ ਇੱਥੇ ਬਣਦੀ ਹੈਗੀ ਆ ਤੇ ਦੇਖਦੇ ਆ ਵੀ ਕੀ ਮਾਹੌਲ ਆ ਅੰਦਰ, ਆਓ ਚੱਲਦੇ ਆ।
ਆਹ ਜਿਹੜੀ ਤੁਸੀਂ ਮਸ਼ੀਨ ਦੇਖ ਰਹੇ ਹੋ ਜੀ, ਇਹ ਹੈ ਜੀ ਅੰਗਰੇਜ਼ਾਂ ਦੇ ਵੇਲੇ ਦੀ ਪਹਿਲੀ ਮਸ਼ੀਨ ਆ ਜਿਹੜੀ ਅੰਗਰੇਜ਼ਾਂ ਨੇ ਇੱਥੇ ਲਾਈ ਸੀਗੀ ਚਾਹ ਪੱਤੀ ਕੱਢਣ ਵਾਸਤੇ। ਸੋ ਇਹ ਯਾਦਗਾਰੀ ਸਾਂਭ ਰੱਖੀ ਉਹਨਾਂ ਦੀ। ਅਤੇ ਆਹ ਜੀ ਉਹ ਫੈਕਟਰੀ, ਇੱਥੇ ਜਿਹੜਾ ਪੱਤਿਆਂ ਦੇ ਪੱਤਿਆਂ ਨੂੰ ਜਿਹੜਾ ਵੱਖ-ਵੱਖ ਤਰੀਕਿਆਂ ਦੇ ਨਾਲ ਮਸ਼ੀਨਾਂ ਦੇ ਵਿੱਚ ਪਾ ਕੇ ਜਿਹੜਾ ਚਾਹ ਤਿਆਰ ਕੀਤੀ ਜਾਂਦੀ ਆ। ਅਤੇ ਆਓ ਤੁਹਾਨੂੰ ਆਪਾਂ ਇਹ ਪ੍ਰੋਸੈਸ ਦਿਖਾਉਣੇ ਆ ਵੀ ਕਿਵੇਂ ਹੁੰਦੀ ਹੈ। ਸਭ ਤੋਂ ਪਹਿਲਾਂ ਜਿਹੜਾ ਚਾਹ ਪੱਤੀ ਹੈਗੀ ਆ, ਉਹਨੂੰ ਇੱਕ ਡੱਬੇ ਦੇ ਵਿੱਚ ਪਾ ਕੇ ਆਹ ਜਿਹੜੀ ਤੁਸੀਂ ਪਰਲੇ ਪਾਸੇ ਮਸ਼ੀਨ ਦੇਖ ਰਹੇ ਹੋ, ਇਸ ਮਸ਼ੀਨ ਦੇ ਵਿੱਚ ਇਹਨੂੰ ਸੁੱਟਿਆ ਜਾਂਦਾ ਗਾ। ਉੱਥੇ ਜਿਹੜਾ ਮਸ਼ੀਨ ਹੈਗੀ ਆ, ਉਹ ਮਾੜਾ ਮੋਟਾ ਇਹਦਾ ਕੱਟ ਕੁੱਟਦੀ ਹੈਗੀ ਆ ਪੱਤੇ ਨੂੰ, ਕੋਈ ਡੰਡੀਆਂ ਡੁੰਡੀਆਂ ਜਿਹੀਆਂ ਹੁੰਦੀਆਂ ਜਿਹੜੀਆਂ, ਉਹ ਇੱਧਰ ਉੱਧਰ ਕਰਦੀ ਹੈਗੀ ਆ। ਉਹ ਕਰਨ ਤੋਂ ਬਾਅਦ ਉਹ ਜਿਹੜਾ ਉਹਨੂੰ ਪੱਤੇ ਨੂੰ ਜਿਹੜਾ ਥੱਲੇ ਸੁੱਟਿਆ ਜਾਂਦਾ, ਉਹ ਪੱਤੇ ਜਿਹੜੇ ਆਹ ਪੈਪ ਦੇ ਨਾਲ ਥੱਲੜੀ ਮਸ਼ੀਨ ਦੇ ਵਿੱਚ ਆਉਂਦੇ ਆ, ਜਿੱਥੇ ਇਹਨੂੰ ਗ੍ਰਾਈਂਡ ਕੀਤਾ ਜਾਂਦਾ, ਇਹਦਾ ਚੂਰਾ ਬਣਾਇਆ ਜਾਂਦਾ ਗਾ। ਚੂਰਾ ਬਣਨ ਤੋਂ ਬਾਅਦ ਚੂਰਾ ਅੱਗੇ ਜਾਂਦਾ ਗਾ। ਇਹ ਇੱਥੇ ਦੋ ਤਿੰਨ ਪ੍ਰੋਸੈਸ ਚੱਲਦੇ ਹੈਗੇ ਆ ਵੀ ਇੱਕ ਮਸ਼ੀਨ ਥੋੜ੍ਹਾ ਜਿਹਾ ਮੋਟਾ ਬਣਾਉਂਦੀ ਆ, ਫਿਰ ਉਦੋਂ ਗਾਂਹ ਜਾਂਦਾ ਉਹ ਪਤਲਾ ਕਰਦਾ ਗਾ, ਫਿਰ ਉਦੋਂ ਗਾਂਹ ਜਾਂਦਾ, ਫਿਰ ਪਤਲਾ ਹੁੰਦਾ ਗਾ, ਅਤੇ ਲਾਸਟ 'ਤੇ ਜਮਾਂ ਹੀ ਜਿਹੜਾ ਚੂਰਨ ਦੇ ਰੂਪ ਦੇ ਵਿੱਚ ਜਿਹੜਾ ਉਹ ਅੱਗੇ ਆ ਜਾਂਦਾ ਗਾ। ਆਹ ਮਸ਼ੀਨ ਦੇ ਵਿੱਚ ਜਿਹੜਾ ਜਦੋਂ ਚਾਹ ਪੱਤੀ ਜਾਂਦੀ ਹੈਗੀ ਆ, ਉੱਥੇ ਥੋੜ੍ਹਾ ਜਿਹਾ ਇਹਦੇ 'ਚ ਮੇਰੇ ਹਿਸਾਬ ਨਾਲ ਕੋਈ ਅੰਦਰ ਇਹਦੇ ਕੋਈ ਗਿੱਲੇ ਗੁੱਲੇ ਕਰਨ ਵਾਲਾ ਚੱਕਰ ਹੈਗਾ ਗਾ, ਥੋੜ੍ਹਾ ਜਿਹਾ ਇਹਨੂੰ ਵੈਟ ਕਰਦਾ ਗਾ। ਵੈਟ ਹੋਣ ਤੋਂ ਬਾਅਦ ਜਿਹੜਾ ਇਹ ਚਾਹ ਪੱਤੀ ਬਣ ਕੇ ਵਿੱਚੋਂ ਨਿਕਲਦੀ ਹੈਗੀ ਹੈ। ਦੇਖ ਸਕਦੇ ਹੋ ਤੁਸੀਂ, ਆਹ ਸਾਰੀ ਚਾਹ ਪੱਤੀ ਆ। ਆਹ ਇੱਧਰ ਇਹਦੀ ਪੈਕਿੰਗ ਚੱਲ ਰਹੀ ਆ। ਜਿਹੜੀ ਮੋਟੀ ਹੁੰਦੀ ਆ ਉਹ ਆਹ ਜਿਹੜੇ ਗੱਟੇ ਹੈਗੇ ਆ ਉਹ ਅਲੱਗ-ਅਲੱਗ।
ਲਓ ਜੀ, ਇਸ ਜਗ੍ਹਾ ਦੇ ਉੱਤੇ ਉੱਤੇ ਜਿਹੜਾ ਥੋੜ੍ਹੀਆਂ ਛੋਟੀਆਂ ਛੋਟੀਆਂ ਐਡਵੈਂਚਰ ਦੀਆਂ ਐਕਟੀਵਿਟੀਆਂ ਕਰਵਾਈਆਂ ਜਾਂਦੀਆਂ, ਜਿਵੇਂ ਜਿਪ ਲਾਈਨ ਵਗੈਰਾ ਹੈਗੀ ਆ, ਬੱਚਿਆਂ ਦੇ ਲਈ ਝੂਲੇ ਝਾਲੇ ਦਾ ਖਾਸ ਪ੍ਰਬੰਧ ਕੀਤਾ ਗਿਆ ਇੱਥੇ। ਸੋ ਆਹ ਜਿਹੜੇ ਦੇਖ ਰਹੇ ਹੋ ਤੁਸੀਂ ਸਾਈਡ 'ਤੇ, ਇਹ ਟਿਕਟ ਕਾਊਂਟਰ ਆ। ਇੱਥੋਂ ਆਪਾਂ ਟਿਕਟ ਲੈ ਕੇ ਕੋਈ ਵੀ ਐਕਟੀਵਿਟੀ ਕਰ ਸਕਦੇ ਹਾਂ। ਸੋ ਇਹ ਖਤਰਨਾਕ ਜਿਹੜੀ ਐਕਟੀਵਿਟੀ ਹੈਗੀ ਆ, ਉਹ ਆਹ ਜਿਪ ਲਾਈਨ ਆ। ਇੱਕ ਪਾਸੇ ਬੰਦਾ ਛੱਡਦੇ ਆ ਅਤੇ ਉਹ ਸਾਹਮਣੇ ਦੂਜੇ ਪਾਸੇ ਬੰਦਾ ਜਾਂਦਾ ਗਾ। ਅਤੇ ਫਿਰ ਇਸੇ ਇੱਕ ਆਹ ਹੈਗੀ ਸਾਈਡ 'ਤੇ ਤੁਸੀਂ ਦੇਖ ਰਹੇ ਹੋ, ਇਹ ਵੀ ਇੱਕ ਐਕਟੀਵਿਟੀ ਹੈਗੀ ਹੈ, ਪਰ ਉਹ ਬਾਰਿਸ਼ ਦੇ ਮੌਸਮ ਕਰਕੇ ਜਿਹੜਾ ਥੋੜ੍ਹਾ ਜਿਹਾ ਇਹਨਾਂ 'ਤੇ ਬ੍ਰੇਕ ਲੱਗੀ ਆ, ਚੱਲ ਨਹੀਂ ਰਹੀਆਂ। ਸੋ ਜਿਪ ਲਾਈਨ ਦਾ ਜਿਹੜਾ ਐਡਵੈਂਚਰ ਹੈਗਾ, ਉਹ ਆਪਣੇ ਜਵਾਕਾਂ ਨੂੰ ਵੀ ਕਰਵਾਇਆ ਸੀ। ਮੇਰੀ ਬੱਚੀ ਕਹਿੰਦੀ ਵੀ ਡੈਡੀ ਇਹ ਤਾਂ ਕਰਨਾ ਹੀ ਕਰਨਾ। ਮੈਂ ਕਿਹਾ ਚੱਲ ਫਿਰ ਜਾ ਦੂਜੇ ਪਾਸੇ ਲੌਂਕ ਕੇ। ਸੋ ਬੜਾ ਖੁਸ਼ ਹੋਏ ਬੱਚੇ ਇਹ ਐਕਟੀਵਿਟੀ ਕਰਕੇ ਅਤੇ ਇਹਦੇ ਨਾਲ ਉਹਨਾਂ 'ਚ ਹਿੰਮਤ ਵੀ ਜਾਗੀ ਆ। ਸੋ ਨਿੱਕੇ ਜਿਹੇ ਬੱਚਿਆਂ ਨੇ ਇਸ ਨੂੰ ਕੀਤਾ ਗਾ, ਬਹੁਤ ਵਧੀਆ ਲੱਗਿਆ ਗਾ। ਲਓ ਜੀ ਦੋਸਤੋ, ਜਿਪ ਲਾਈਨ ਦਾ ਆਨੰਦ ਲੈਣ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਸਿੱਧਾ ਬੋਟਨੀਕਲ ਗਾਰਡਨ। ਸੋ ਇਸ ਗਾਰਡਨ ਦੀ ਖਾਸੀਅਤ ਇਹ ਆ ਵੀ ਇੱਥੇ ਤੁਹਾਨੂੰ ਹਰ ਇੱਕ ਕਿਸਮ ਦਾ ਬੂਟਾ, ਦਰਖਤ ਦੇਖਣ ਨੂੰ ਮਿਲਦਾ ਗਾ। ਅਤੇ ਕੁਝ ਕੁ ਦਰਖਤ ਇੱਥੇ ਇਹੋ ਜਿਹੇ ਹੋਏ ਜਿਹੜੇ ਲੱਖਾਂ ਸਾਲ ਪੁਰਾਣੇ ਨੇ। ਸੋ ਅੱਜ ਅੱਗੇ ਤੁਹਾਨੂੰ ਦਿਖਾਵਾਂਗੇ ਵੀ ਇੱਥੇ ਕੀ ਅੰਦਰ ਦਾ ਕੀ ਮਾਹੌਲ ਆ। ਬਹੁਤ ਵਧੀਆ ਖੂਬਸੂਰਤੀ ਦੀ ਗੱਲ ਕਰੀਏ ਤਾਂ ਵੀ ਪੂਰਾ ਮਾਹੌਲ ਬਣਿਆ ਹੋਇਆ ਇਸ ਗਾਰਡਨ ਦੇ ਵਿੱਚ। ਆਸੇ ਪਾਸੇ ਜਿਹੜਾ ਕੁਦਰਤ ਦੇ ਰੰਗਾਂ ਨੂੰ ਲੋਕ ਆਨੰਦ ਮਾਣਦੇ ਆ ਕੁਦਰਤ ਦੇ ਰੰਗਾਂ ਦਾ, ਕਿਉਂਕਿ ਇੱਥੇ ਪ੍ਰਜਾਤੀਆਂ ਹੀ ਬੜੀਆਂ ਫੁੱਲਾਂ ਦੀਆਂ।
ਆਹ ਜਿਹੜਾ ਤੁਸੀਂ ਦਰਖਤ ਦੇਖ ਰਹੇ ਹੋ, ਇਹ ਹੈ ਜੀ ਵੀਹ ਲੱਖ ਸਾਲ ਪੁਰਾਣਾ ਦਰਖਤ ਦਾ ਫਲ, ਇੱਕ ਟੁਕੜਾ ਗਾ ਉਹਦਾ।